ਕਰਤਾਰ ਕੁਰੇ, ਆਹ ਮਾਲਪੂੜੇ ਤੇ ਖੀਰ ਲਿਆਈ ਸੀ, ਮਖਾਂ ਡੀਸੀ ਖੁਸ਼ ਹੋ ਕੇ ਖਾਂਦਾ। ਗੁਆਂਢਣ ਤਾਈ ਜੀਤੋ ਨੇ ਮੇਰੀ ਮਾਂ ਨੂੰ ਕਿਹਾ, "ਤੁਸੀਂ ਵਾਹਵਾ ਇੰਨੀ ਉਮਰ ਵਿੱਚ ਮਾਲਪੂੜੇ ਬਣਾ ਲਏ, ਮੈਥੋਂ ਤਾਂ ਚਾਹ ਨਹੀਂ ਬਣਦੀ।" ਗਿੱਲੇ ਪਾਲਣ ਨਾਲ ਮੇਰੀ ਮਾਂ ਨੇ ਦਿਲ ਦੀ ਗੱਲ ਆਖੀ, "ਨੀ ਕਾਹਨੂੰ ਕਰਤਾਰੋ, ਮੈਥੋਂ ਵੀ ਕਾਹਨੂੰ ਇਹ ਜੱਬ ਹੁੰਦਾ ਹੈ। ਇਹ ਤਾਂ ਕੱਲ੍ਹ ਵੱਡੇ ਬਾਪੂ ਜੀ ਆ ਗਏ, ਉਹਨਾਂ ਨੇ ਕਿਹਾ ਸੀ।" "ਵੱਡੇ ਬਾਪੂ ਜੀ?" "ਹਾਂ, ਕੱਲ੍ਹ ਡੀਸੀ ਦਾ ਤਾਇਆ ਮੰਜੇ 'ਤੇ ਬੈਠਾ-ਬੈਠਾ ਸਿਰ ਘੁਮਾਉਣ ਲੱਗ ਪਿਆ, ਬਾਹਲੀ ਜ਼ੋਰ-ਜ਼ੋਰ ਦੀ, ਪੱਗ ਭੁੰਜੇ ਡਿੱਗ ਪਈ। ਹੌਰੇ ਜਿਹੀ ਬਾਜਾਂ ਕੱਢੇ। ਅਸੀਂ ਸਾਰਾ ਟੱਬਰ ਮੂਹਰੇ ਹੱਥ ਜੋੜ ਕੇ ਖੜ੍ਹੇ ਵੀ ਕੀ ਗਲਤੀ ਹੋ ਗਈ। ਉੱਚੀ-ਉੱਚੀ ਬੋਲੇ, ਕਹਿੰਦਾ ਮੈਂ ਸੰਧੂਰਾ ਬੋਲਦਾ ਹਾਂ। ਤੁਸੀਂ ਕਿਹਾ ਬਾਬਾ ਜੀ ਮੀਂਹ ਪਵਾ ਦਿਓ, ਮੈਂ ਮੀਂਹ ਪਵਾ ਤਾ। ਦੱਸੋ ਪਵਾਇਆ ਕਿ ਨਹੀਂ?" "ਹਾਂ ਬਾਬਾ ਜੀ, ਪਵਾਇਆ ਬਾਬਾ ਜੀ।" "ਫਿਰ ਤੁਸੀਂ ਮੇਰੀ ਮੜ੍ਹੀ 'ਤੇ ਖੀਰ-ਪੂੜੇ ਦਾ ਮੱਥਾ ਕਿਉਂ ਨਹੀਂ ਟੇਕਣ ਆਏ?" "ਫਿਰ ਮੈਂ ਮੀਂਹ ਵਿੱਚ ਤੁਹਾਡਾ ਛੜ ਸੱਤੜਾ ਡੇਗਿਆ, ਤੁਸੀਂ ਫੇਰ ਨਹੀਂ ਸਮਝੇ।" ਸੰਧੂਰਾ ਉਸਦਾ ਵੱਡਾ ਜੇਠ ਸੀ, ਜੋ ਔਂ 'ਤੇ ਮਰਿਆ ਸੀ। ਤਾਈ ਕਿਆਂ ਨੇ ਖੇਤ ਉਸਦੀ ਮਟੀ ਬਣਾਈ ਹੋਈ ਸੀ, ਉਸਨੂੰ ਪੂਜਦੇ ਸਨ। ਉਸਦੇ ਜੀਅ ਵੀ ਇਹੀ ਵਾਹੁੰਦੇ ਸਨ। "ਵੱਡੀ ਬਹੂ ਕਿੱਥੇ ਐ?" ਮਖਿਆਂ ਜੀ ਉਹ ਤਾਂ ਆਪਣੇ ਕਮਰੇ ਵਿੱਚ ਟੀ ਵੀ ਦੇਖ ਰਹੀ ਹੈ। "ਤਾਂਹੀਓਂ ਤਾਂ ਉਹਦੇ ਜਵਾਕ ਨਹੀਂ ਹੁੰਦਾ, ਉਹ ਵੀ ਮੱਥਾ ਟੇਕਣ ਨਹੀਂ ਆਉਂਦੀ।" "ਤੇ ਛੋਟੀ ਬਹੂ?" "ਬਾਬਾ ਜੀ, ਉਹ ਜਵਾਕਾਂ ਨੂੰ ਪੜ੍ਹਾਈ ਜਾਂਦੀ ਹੈ।" "ਜਵਾਕ ਪੜ੍ਹਾ ਲਓ, ਬਾਬੇ ਨੂੰ ਭੁੱਲ ਗਏ, ਤਾਂਹੀਓਂ ਉਸਦੀ ਮਾਂ ਬਿਮਾਰ ਰਹਿੰਦੀ ਹੈ।" ਫਿਰ ਅਸੀਂ ਤਿੰਨੇ ਜਣੀਆਂ ਨੇ ਉਸਦੇ ਪੈਰੀਂ ਹੱਥ ਲਗਾਏ, ਮਾਫ਼ੀ ਮੰਗੀ ਤੇ ਅਗਲੇ ਦਿਨ ਮੜ੍ਹੀ 'ਤੇ ਮੱਥਾ ਟੇਕ ਕੇ ਅੱਗੇ ਤੋਂ ਇਹੋ ਜਿਹੀ ਗਲਤੀ ਨਾ ਕਰਨ ਦੀ ਗੱਲ ਆਖੀ। ਫਿਰ ਕਰਤਾਰ ਕੁਰੇ, ਅੱਜ ਵੱਡੀ ਬਹੂ ਨੇ ਸਵਖ਼ਤੇ ਹੀ ਗੁੜ ਭਿਉਂ ਦਿੱਤਾ, ਛੋਟੀ ਨੇ ਖੀਰ ਰੱਖ ਤੀ ਚੁੱਲ੍ਹੇ 'ਤੇ। ਤੇ ਭਾਈ ਫਿਰ ਅਸੀਂ ਮਰਦੀਆਂ ਨੇ ਅੱਕ ਚੱਬਿਆ। ਲੋਹੜੇ ਦੀ ਪੜਾਸ ਸੀ, ਉਹਨੂੰ ਵੀ ਤਾਂ ਪੂਜਣਾ ਜ਼ਰੂਰੀ ਸੀ। ਫਿਰ ਬਣਾ ਕੇ ਸਿਖਰ ਦੁਪਹਿਰੇ ਅਸੀਂ ਬਾਬਾ ਜੀ ਦੀ ਮੜ੍ਹੀ 'ਤੇ ਮੱਥਾ ਟੇਕ ਕੇ ਆਈਆਂ।
ਡੀਸੀ ਦਾ ਤਾਇਆ ਵੀ ਮਾਲਪੂੜੇ ਖੁਸ਼ ਹੋ ਕੇ ਖਾ ਲੈਂਦਾ ਹੈ। ਪਹਿਲਾਂ ਉਸ ਨੂੰ ਦਿੱਤੇ ਤੇ ਫਿਰ ਮੈਂ ਤੁਹਾਡੇ ਦੇਣਾ ਜੀ। ਸਾਰੀ ਕਹਾਣੀ ਸੁਣਾ ਕੇ ਤਾਈ ਚਲੀ ਗਈ। ਮੈਂ ਸਾਰੀ ਕਹਾਣੀ ਸਮਝ ਗਿਆ। ਮੈਨੂੰ ਤਾਇਆ ਵਾਹਵਾ ਸਕੀਮੀ ਲੱਗਿਆ। ਰਮੇਸ਼ ਸੇਠੀ ਬਾਦਲ ਜੀ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ? ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਇਸ ਤਰ੍ਹਾਂ ਦੀਆਂ ਹੋਰ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ Subscribe ਕਰੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।